ਤੁਸੀਂ ਦੇਖ ਰਹੇ ਹੋ Star News 18 ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ।
ਕੰਧਾਂ ਸਰਹੰਦ ਦੀਆਂ ਕੰਬੀਆਂ, ਲਾਲਾਂ ਦੀਆਂ ਵੇਖ ਕੇ ਦਲੇਰੀਆਂ। ਨਿੱਕੀਆਂ ਜਿੰਦਾਂ ਦੇ ਵੱਡੇ ਫੈਸਲੇ, ਸੂਬਿਆ ਉਡਾ ਗਏ ਨੀਂਦਾਂ ਤੇਰੀਆਂ।
ਸਰਬੰਸਦਾਨੀ ਸਾਹਿਬ ਏ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਸੰਸਾਰ ਦੇ ਇਤਿਹਾਸ ਦੀ ਸਭ ਤੋਂ ਦਰਦਨਾਕ ਘਟਨਾ ਹੈ। ਇੱਕ ਪਾਸੇ ਇਹ ਘਟਨਾ ਮਨੁੱਖੀ ਜ਼ੁਲਮ ਦੀ ਭਿਆਨਕ ਤਸਵੀਰ ਪੇਸ਼ ਕਰਦੀ ਹੈ, ਦੂਜੇ ਪਾਸੇ ਇਹ ਚਾਰ ਸਾਹਿਬਜ਼ਾਦਿਆਂ ਅੰਦਰਲੇ ਸੰਘਰਸ਼ ਦੀ ਸਿਖਰ ਅਤੇ ਜ਼ੁਲਮ ਵਿਰੁੱਧ ਧਾਰਮਿਕ ਆਜ਼ਾਦੀ ਲਈ ਸਿੱਖੀ ਸਿਦਕ ਦੀ ਭਾਵਨਾ ਨੂੰ ਪ੍ਰਗਟ ਕਰਦੀ ਹੈ। ਪੰਜਾਬ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੂਹ ਪਰਿਵਾਰ ਅਤੇ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਗੁਰੂ ਕੇ ਲੰਗਰ ਲਗਾਏ ਜਾਂਦੇ ਹਨ। ਚੰਡੀਗੜ੍ਹ ਦੇ ਸੈਕਟਰ 39 ਵਿਖੇ ਪਿੰਡ ਮਲੋਆ ਦੀ ਸੰਗਤ ਅਤੇ ਨੌਜਵਾਨਾਂ ਸਭਾ ਵੱਲੋਂ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਰਾਹ ਜਾਂਦੀਆਂ ਸੰਗਤਾਂ ਨੇ ਗੁਰੂ ਕੇ ਲੰਗਰ ਛਕੇ ਤੇ ਦਾਨੀ ਸੱਜਣਾਂ ਨੇ ਆਪਣੀ ਨੇਕ ਕਮਾਈ ਵਿੱਚੋਂ ਚੱਲ ਰਹੇ ਲੰਗਰ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਇਆ। ਗੁਰਦੁਆਰਾ ਨਾਨਕ ਦਰਬਾਰ ਪਿੰਡ ਮਲੋਆ ਦੀ ਕਮੇਟੀ ਅਤੇ ਨੌਜਵਾਨ ਸਭਾ ਤੇ ਪਿੰਡ ਵਾਸੀਆਂ ਵੱਲੋਂ ਸਾਹਿਬ ਏ ਕਮਾਲ, ਦਸ਼ਮੇਸ਼ ਪਿਤਾ, ਸਰਬੰਸ ਦਾਨੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੂਹ ਪਰਿਵਾਰ ਦੀ ਸ਼ਹਾਦਤ ਨੂੰ ਸਮਰਪਿਤ ਚੰਡੀਗੜ੍ਹ ਦੇ ਸੈਕਟਰ 39 ਅਨਾਜ ਮੰਡੀ ਦੇ ਕੋਲ 3 ਦਿਨ ਗੁਰੂ ਕਾ ਲੰਗਰ ਅਤੁੱਟ ਵਰਤਿਆ ਗਿਆ, ਜਿਸ ਵਿੱਚ ਰਾਹ ਜਾਂਦੀਆਂ ਸੰਗਤਾਂ ਨੇ ਲੰਗਰ ਛਕਿਆ। ਲੰਗਰ ਦੀ ਕਮੇਟੀ ਦੇ ਪ੍ਰਬੰਧਕਾਂ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਆਪਣੇ ਪਿੰਡ ਦੇ ਇਤਿਹਾਸ ਬਾਰੇ ਵੀ ਜਾਣੂ ਕਰਵਾਇਆ। ਇੱਥੇ ਇਹ ਦੱਸਣਯੋਗ ਹੈ ਕਿ ਇਸ ਪਿੰਡ ਦੇ ਕਈ ਸ਼ਹੀਦ ਹੋਏ ਹਨ। ਜੈਤੋ ਦੇ ਮੋਰਚੇ ਵਿੱਚ ਇਸ ਪਿੰਡ ਦੇ ਸੱਤ ਸਿੰਘਾਂ ਨੇ ਸ਼ਹਾਦਤ ਪਾਈ ਸੀ ਤੇ ਇਹ ਸ਼ਹੀਦ ਬੇਅੰਤ ਸਿੰਘ ਜੀ ਦਾ ਪਿੰਡ ਹੈ ਤੇ ਮੌਜੂਦਾ ਸੰਸਦ ਮੈਂਬਰ ਸਰਬਜੀਤ ਸਿੰਘ ਵੀ ਇਸੇ ਪਿੰਡ ਦੇ ਵਸਨੀਕ ਹਨ। ਅੱਜ ਲੰਗਰ ਤੇ ਉੱਘੇ ਸਮਾਜ ਸੇਵੀ ਬਲਵਿੰਦਰ ਸਿੰਘ ਕੁਮਰਾ, ਪ੍ਰਧਾਨ SC BC ਮੋਰਚਾ ਪੰਜਾਬ ਅਤੇ ਅੱਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਵੀ ਮੌਜੂਦ ਸਨ।
ਪ੍ਰੈਸ ਨਾਲ ਗੱਲਬਾਤ ਕਰਦਿਆਂ ਪ੍ਰਧਾਨ ਬਲਦੇਵ ਸਿੰਘ ਮਲੋਆ, ਬਲਵਿੰਦਰ ਸਿੰਘ ਕੁੰਬੜਾ ਤੇ ਹਰਨੇਕ ਸਿੰਘ ਮਲੋਆ ਨੇ ਦੱਸਿਆ ਕਿ ਇਹ ਲੰਗਰ ਨੌਜਵਾਨਾਂ ਦੇ ਸਹਿਯੋਗ ਨਾਲ ਲਗਾਇਆ ਜਾਂਦਾ ਹੈ ਤੇ ਸਮੂਹ ਪਿੰਡ ਦੀਆਂ ਬੀਬੀਆਂ ਇੱਥੇ ਵੱਧ ਚੜ੍ਹ ਕੇ ਸੇਵਾ ਕਰਦੀਆਂ ਹਨ। ਇਸ ਮੌਕੇ ਨੰਬਰਦਾਰ ਬਲਵਿੰਦਰ ਸਿੰਘ, ਹਰਜੋਤ ਸਿੰਘ, ਸੁਖਦੇਵ ਸਿੰਘ, ਫਤਿਹ ਸਿੰਘ, ਰਣਵੀਰ ਸਿੰਘ, ਬਲਜਿੰਦਰ ਸਿੰਘ, ਗੁਰਪ੍ਰੀਤ ਸਿੰਘ, ਵਿੱਕੀ, ਮਿੰਟੂ, ਪੁਸ਼ਪਿੰਦਰ ਸਿੰਘ, ਗੁਰਵਿੰਦਰ ਸਿੰਘ, ਬਲਦੀਪ ਸਿੰਘ, ਚਰਨਜੀਤ ਸਿੰਘ ਚੰਨੀ, ਸੁਰਿੰਦਰ ਸਿੰਘ, ਪਰਮਜੀਤ ਕੌਰ, ਸੁਖਵਿੰਦਰ ਕੌਰ, ਗੁਰਦੇਵ ਕੌਰ ਆਦਿ ਹਾਜ਼ਰ ਸਨ। ਆਓ ਦੇਖਦੇ ਹਾਂ ਆਗੂਆਂ ਨਾਲ ਜੋ ਗੱਲਬਾਤ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਆਪ ਜੀ ਟੀਮ ਦਾ, ਪੀਟੀਸੀ ਦਾ, ਚੈਨਲ ਵਾਲਿਆਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਜਿਹੜਿਆਂ ਨੇ ਇੱਥੇ ਆ ਕੇ ਸਾਡੀ ਸੰਗਤ ਨੂੰ ਇਹ ਮਾਣ ਬਖਸ਼ਿਆ ਹੈ। ਅਸੀਂ ਪਿੰਡ ਮਲੋਆ ਗੁਰਦੁਆਰਾ ਸ੍ਰੀ ਗੁਰੂ ਨਾਨਕ ਦਰਬਾਰ ਸਾਹਿਬ ਤੋਂ ਦੀ ਸੰਗਤ ਅਤੇ ਕਮੇਟੀ ਇਹ ਕਈ ਸਾਲ ਤੋਂ ਇੱਥੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਦੀ ਯਾਦ ਦੇ ਵਿੱਚ, ਸ਼ਹੀਦਾਂ ਸਿੰਘਾਂ ਦੇ ਸਿੰਘਣੀਆਂ ਦੇ ਯਾਦ ਦੇ ਵਿੱਚ ਅਸੀਂ ਇਹ ਕਈ ਸਾਲਾਂ ਤੋਂ ਸੰਗਤਾਂ ਨੇ, ਨੌਜਵਾਨ ਬੱਚਿਆਂ ਨੇ ਇਹ ਉਪਰਾਲਾ ਕੀਤਾ ਕਿ ਹਰ ਸਾਲ ਇਹਨਾਂ ਦੀ ਯਾਦ ਦੇ ਵਿੱਚ ਗੁਰੂ ਦਾ ਲੰਗਰ ਲਗਾਇਆ ਜਾਵੇ, ਜੋ ਕਿ ਇਹ ਤਕਰੀਬਨ 3-4 ਸਾਲ ਤੋਂ ਹਰ ਸਾਲ ਦਸੰਬਰ ਦੇ ਮਹੀਨੇ ਵਿੱਚ ਇਹਨਾਂ ਸਿੰਘਾਂ ਸਿੰਘਣੀਆਂ ਦੀ ਯਾਦ ਦੇ ਵਿੱਚ ਇਹ ਲੰਗਰ ਨੌਜਵਾਨ ਵੀਰਾਂ ਦੇ ਸਹਿਯੋਗ ਦੇ ਨਾਲ, ਸਾਰੇ ਪਿੰਡ ਮਲੋਆ ਦੇ ਸਹਿਯੋਗ ਨਾਲ ਇਹ ਲੰਗਰ ਲਗਾਇਆ ਜਾਂਦਾ ਹੈ। ਅਤੇ ਸਾਡਾ ਪਿੰਡ ਜੋ ਕਿ ਇਤਿਹਾਸਕ ਪਿੰਡ ਹੈ ਸਾਡਾ, ਜੋ ਕਿ ਪਹਿਲਾਂ ਵੀ ਸਾਡੇ ਪਿੰਡ ਦੇ ਸਿੰਘਾਂ ਸ਼ਹੀਦਾਂ ਦੇ ਨਾਲ ਕੁਰਬਾਨੀਆਂ ਦਿੱਤੀਆਂ ਹਨ ਤੇ ਜਿਨ੍ਹਾਂ ਦੇ ਵਿੱਚ ਜੈਤੋ ਦੇ ਮੋਰਚੇ ਵਿੱਚ ਵੀ ਸਾਡੇ ਪਿੰਡ ਦੇ 7 ਮੈਂਬਰ, ਜਿਹੜੇ ਕਿਸੇ ਪਿੰਡ ਦੇ 7 ਮੈਂਬਰ ਨਹੀਂ ਸੀ, ਕਿਸੇ ਪਿੰਡ ਦਾ 1-2 ਮੈਂਬਰ ਸੀ, ਸਾਡੇ ਪਿੰਡ ਮਲੋਆ ਦੇ ਜੈਤੋ ਦੇ ਮੋਰਚੇ ਦੇ ਵਿੱਚ ਵੀ 7 ਮੈਂਬਰ ਜਿਹੜਾ ਨੇ ਹਿੱਸਾ ਲਿੱਤਾ ਸੀ। ਉਹ ਤੋਂ ਬਾਅਦ ਸਾਡੇ ਮਹਾਨ ਸ਼ਹੀਦ ਭਾਈ ਬੇਅੰਤ ਸਿੰਘ, ਜੋ ਕਿ ਉਹ ਵੀ ਸਾਡੇ ਪਿੰਡ ਮਲੋਆ ਦੇ ਹੀ ਨਿਵਾਸੀ ਸਨ। ਤਾਂ ਸਾਡਾ ਪਿੰਡ ਇੱਕ ਗੁਰਮਤਿ ਦੇ ਨਾਲ ਜੁੜਿਆ ਹੈ ਅਤੇ ਗੁਰਸਿੱਖੀ ਦੇ ਨਾਲ ਜੁੜਿਆ ਹੈ। ਇਹ ਸਾਰੇ ਬੱਚੇ ਤਕਰੀਬਨ ਇਸੇ ਕਰਕੇ ਕਿ ਨਸ਼ਿਆਂ ਤੋਂ ਰਹਿਤ ਹੋ ਕੇ ਅਸੀਂ ਵੀ ਇਹਨਾਂ ਦੇ ਨਾਲ, ਸਾਡੀ ਕਮੇਟੀ ਅਤੇ ਹੋਰ ਜੋ ਵੀ ਪਿੰਡ ਦੇ ਪਤਵੰਤੇ ਸੱਜਣ ਹਨ, ਉਹ ਵੀ ਇਹ ਬੱਚਿਆਂ ਨੂੰ ਨਾਲ ਲੈ ਕੇ ਚੱਲ ਰਹੇ ਹਨ ਕਿ ਜੋ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਦਰਿਆ ਚੱਲ ਰਿਹਾ ਹੈ, ਇਸ ਤੋਂ ਇਹ ਬੱਚੇ ਪਾਸੇ ਵਾਂਝੇ ਰਹਿ ਸਕਣ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਆਪ ਜੀ ਦੀ ਟੀਮ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆ ਕੇ ਸਾਡੇ ਇੱਥੇ ਇੱਕ ਛੋਟੇ ਜਿਹੇ ਉਪਰਾਲੇ ਨੂੰ ਐਡਾ ਵੱਡਾ ਮਾਣ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡੀ ਟੀਮ ਦਾ ਬਹੁਤ ਧੰਨਵਾਦ ਕਿ ਤੁਸੀਂ ਸਮਾਂ ਬਹੁਤ ਰੁਝੇਵਿਆਂ ਚੋਂ ਨਿਕਲ ਕੇ ਆ ਕੇ ਇੱਥੇ ਸਾਡੇ ਕੋਲ ਪਹੁੰਚੇ ਹੋ। ਇਹ ਜਿਹੜਾ ਲੰਗਰ ਹੈ ਜੀ, 3-4 ਸਾਲ ਤੋਂ ਲਗਾਤਾਰ ਚੱਲ ਰਿਹਾ ਹੈ। ਨੌਜਵਾਨ ਬੱਚੇ ਜਿਹੜੇ ਤੁਸੀਂ ਦੇਖ ਰਹੇ, ਸਾਰੇ ਨੌਜਵਾਨ ਬੱਚੇ ਖੜ੍ਹੇ ਹੈ, ਇਹਨਾਂ ਦੇ ਉਪਰਾਲੇ ਨਾਲ ਇਹ ਲੰਗਰ ਹਰੇਕ ਸਾਲ ਇਹਨਾਂ ਸ਼ਹੀਦੀ ਦਿਨਾਂ ਵਿੱਚ ਲੱਗਦਾ ਹੈ ਜੀ। ਤੇ ਸਾਧ ਸੰਗਤ ਦਾ, ਪਿੰਡ ਦਾ ਬਹੁਤ ਸਹਿਯੋਗ ਹੈ ਜੀ। ਪਿੰਡ ਦਾ, ਸਾਡਾ ਪਿੰਡ ਮਹਾਜਨੀ ਪਿੰਡ ਹੈ ਜੀ, ਇਤਿਹਾਸਕ ਪਿੰਡ ਹੈ, ਮਹਾਜਨੀ ਪਿੰਡ ਹੈ, ਤੇ ਸਾਰੇ ਪਿੰਡ ਦਾ ਸਹਿਯੋਗ ਨਾਲ ਅਸੀਂ ਇੱਥੇ ਲੰਗਰ ਲਾਉਂਦੇ ਹਾਂ ਜੀ। ਇਹ ਬੱਚਿਆਂ ਦਾ ਬੜਾ ਤਕੜਾ ਉਪਰਾਲਾ। ਬਾਕੀ ਤੁਹਾਡਾ ਬਹੁਤ ਧੰਨਵਾਦ ਹੈ ਜੀ, ਤੁਸੀਂ ਸਾਡੇ ਮਾੜੇ ਜਿਹੇ ਸੁਨੇਹੇ ਨਾਲ ਇੱਥੋਂ ਪਹੁੰਚੇ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਪ੍ਰਧਾਨ ਸਾਹਿਬ ਹਰਨੇਕ ਸਿੰਘ ਜੀ ਮਲੋਆ, ਇਹਨਾਂ ਨੇ ਦੱਸ ਹੀ ਦਿੱਤਾ ਵੀ ਜਿਹੜਾ ਸ਼ਹੀਦੀ ਸਮਾਗਮ, ਸ਼ਹੀਦੀ ਜੋ ਜੋੜ ਮੇਲਾ ਸੀ, ਸ਼ਹੀਦਾਂ ਨੂੰ ਯਾਦ ਕਰਦੇ, ਸ਼ਹੀਦਾਂ ਨੂੰ ਸਮਰਪਿਤ ਹਰ ਸਾਲ ਜਿਹੜਾ 4 ਸਾਲ ਤੋਂ ਜਾਂ 3 ਸਾਲ ਤੋਂ ਲਗਾਤਾਰ ਲੱਗਦੇ ਰਹੇ। ਹਰ ਇੱਕ ਪਿੰਡ, ਹਰ ਇੱਕ ਮਹੱਲਾ, ਹਰ ਇੱਕ ਕੋਈ ਵੀ ਰੋਡ ਹੋਣ ਲੱਗਦੀ, ਹੁਣ 10 ਦਿਨ ਜਾਂ 15 ਦਿਨ ਕੋਈ ਖਾਲੀ ਨਹੀਂ ਰਹੂਗਾ। ਜਦੋਂ ਵੀ ਇਨਸਾਨੀਅਤ ਦੇ ਤੌਰ ਤੇ ਜਦੋਂ ਬੱਚਿਆਂ ਦੀ ਯਾਦ ਆਉਂਦੀ ਹੈ, ਪਰਿਵਾਰ ਦੀ ਯਾਦ ਆਉਂਦੀ ਹੈ ਵੀ ਪਰਿਵਾਰ ਨੇ ਜਿਹੜੀਆਂ ਸ਼ਹੀਦੀਆਂ ਦਿੱਤੀਆਂ ਨੇ, ਸਾਡੇ ਲਈ ਸ਼ਹੀਦੀਆਂ ਦਿੱਤੀਆਂ ਨੇ, ਦਸ਼ਮੇਸ਼ ਪਿਤਾ ਨੇ ਆਪਣਾ ਪੂਰਾ ਜਿਹੜਾ ਹੈ ਸਰਬੰਸ ਵਾਰ ਕੇ ਸਾਡੇ ਲਈ ਜਿਹੜਾ ਸਿੱਖੀ ਕੌਮ ਦਾ ਝੰਡਾ ਲਹਿਰਾਇਆ, ਉਸ ਨੂੰ ਯਾਦ ਕਰਦੇ ਹੋਏ ਅੱਜ ਪਿੰਡ ਮਲੋਆ 'ਚ ਅਸੀਂ ਖੜ੍ਹੇ ਨੇ। ਮਲੋਆ ਦੇ ਗੁਰਦੁਆਰਾ ਸਾਹਿਬ ਤੋਂ ਇਕੱਠੀ ਸੰਗਤ ਨੇ ਆਪਣੇ ਧਨੋਂ ਮਨੋਂ ਤਨੋਂ, ਕਿਸੇ ਨੇ ਆਪਣਾ ਤਿਲ ਫੁੱਲ ਪਾ ਕੇ, ਕਿਸੇ ਨੇ ਸਮਾਂ ਕੱਢਿਆ। ਉਹ ਸਮੇਂ 'ਚੋਂ ਸਮਾਂ ਨੌਜਵਾਨ ਪੀੜ੍ਹੀ, ਨੌਜਵਾਨ ਜਨਰੇਸ਼ਨ, ਸਾਰੇ ਬੱਚੇ, ਮੇਰੇ ਬੀਬੀਆਂ ਜੋ ਪ੍ਰਸ਼ਾਦੇ ਬਣਾ ਰਹੀਆਂ ਨੇ, 2 ਦਿਨ 3 ਦਿਨ ਸੇਵਾ ਚੱਲਣੀ ਹੈ, ਸਭ ਦਾ ਯੋਗਦਾਨ ਪੈਣਾ। ਤੇ ਮੈਂ ਇਹਨਾਂ ਵੀਰਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਤਾਂ ਕਿ ਇਹ ਜਿਹੜੇ ਸ਼ਹੀਦੀ ਦਿਹਾੜੇ ਨੇ, ਸਭ ਇਕੱਠੇ ਇੱਕ ਮਿੱਕ ਹੋ ਕੇ ਆਪਣੀ ਲੋਕ ਜਿਹੜੇ ਰੰਜਿਸ਼ਾਂ ਆਪਸ 'ਚ ਕੀ ਦੂਰ ਦੁਰਾਡੇ ਤੋਂ ਜਿਹੜੇ ਮਾੜਾ ਮੋਟਾ ਗੁੱਸਾ ਗਿੱਲਾ ਭੁਲਾ ਕੇ ਇਹ ਸ਼ਹੀਦੀ ਦਿਹਾੜਿਆਂ 'ਚ ਹਰ ਇੱਕ ਕੋਈ ਵੀ ਪਿੰਡ ਮਨ ਲੱਗਦੀ ਵਾਂਝਾ ਨਹੀਂ ਹੈ, ਪੰਜਾਬ 'ਚ ਨਹੀਂ ਪੂਰੇ ਦੇਸ਼ 'ਚ, ਜਿੱਥੇ ਦਾ ਨਾਂ ਸ਼ਹੀਦੀ ਦਿਹਾੜਾ ਮਨਾਇਆ ਜਾਵੇ। ਤੇ ਇਹਨਾਂ ਅੱਗੇ ਵੀ ਪੂਰਾ ਜਿਹੜਾ ਇਸੇ ਤਰ੍ਹਾਂ ਚੱਲਦਾ ਰਹੇ, ਤਾਂ ਜਿੱਥੇ ਵੀ ਸਾਡੇ ਸਹਿਯੋਗ ਦੀ ਲੋੜ ਹੋਵੇ, ਅਸੀਂ ਪਹਿਲਾਂ ਵੀ ਮਲੋਆ ਵਾਸੀਆਂ ਨੂੰ ਵੀ ਹੋਰ ਵੀ ਜਿੱਥੇ ਜਾ ਕੇ ਆਪਣਾ ਜਿੰਨਾ ਕੁ ਯੋਗਦਾਨ ਹੁੰਦਾ, ਇੰਨਾ ਯੋਗਦਾਨ ਪਾਉਂਦੇ ਨੇ। ਤੇ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਨੂੰ ਵੀ ਇਹ ਜਿਹੜਾ ਦਿਨ ਪ੍ਰਤੀ ਦਿਨ ਇਹ ਲੰਗਰ ਵੱਧਦਾ ਜਾਊਗਾ, ਫੁੱਲਦਾ ਜਾਊਗਾ, ਤਾਂ ਕਿ ਇਹ 'ਚ ਕਿਤੇ ਘਾਟ ਨਹੀਂ ਆਉਂਦੀ। ਤੇ ਸਾਰੀਆਂ ਦਾਤਾਂ ਜਿਹੜੀਆਂ ਸ਼ੁਕਰਾਨਾ ਆਪਾਂ ਪ੍ਰਮਾਤਮਾ ਦਾ ਕਰਨੇ, ਇਹ ਸਾਰੀਆਂ ਦਾਤਾਂ ਰੱਬ ਦੀਆਂ ਦਿੱਤੀਆਂ ਹੋਈਆਂ ਨੇ। ਆਪਣਾ ਆਪਣਾ ਜਿਹੜਾ ਤਿਲ ਫੁੱਲ ਪਾ ਕੇ ਲੋਕ ਆਪਣਾ ਯੋਗਦਾਨ ਪਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।